ਈਸੇਵਾਲ ਪਿੰਡ ਦੇ ਵਿੱਚ ਪੁਲਿਸ ਦੇ ਆਲਾ ਅਧਿਕਾਰੀ ਪਹੁੰਚ ਰਹੇ ਨੇ। ਇੱਕ ਗ੍ਰਿਫਤਾਰੀ ਹੋ ਗਈ ਹੈ, ਦੂਜੇ ਦੀ ਹਾਲੇ ਕਨਫਰਮੇਸ਼ਨ ਜਿਹੜੀ ਹੈ ਉਹ ਹੋ ਜਾਏਗੀ। ਸਰ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਉਸ ਤੋਂ ਬਾਅਦ, ਕਿਉਂਕਿ ਹੁਣ ਵੀ ਅਜੇ ਵੀ ਬਹੁਤ ਸਾਰੇ ਅਸੀਂ ਨੋਟਿਸ ਕੀਤਾ ਕਿ ਕਾਰਾਂ ਆ ਰਹੀਆਂ, ਜੋੜੇ ਆ ਰਹੇ, ਰੋਕ ਤਾਂ ਨਹੀਂ ਉਹਨਾਂ ਨੂੰ ਸਕਦੇ, ਪਰ ਤੁਸੀਂ ਕਿਸ ਤਰ੍ਹਾਂ ਦੀ ਸੁਰੱਖਿਆ ਦੇ ਰਹੇ ਹੋ?
ਅਸੀਂ ਮੈਂ ਏਸੀ ਕਮਿਸ਼ ACP WEST ਹਾਂ, ਮੈਂ ਅਸੀਂ ਕਮਿਸ਼ਨਰੇਟ 'ਚ ਆਇਆ। ਇਹਦਾ ਨਾਲ ਲੱਗਦਾ ਏਰੀਆ ਮੇਰਾ, ਇਸ ਤੋਂ ਕਿਲੋਮੀਟਰ ਤੋਂ ਬਾਅਦ ਮੇਰਾ ਏਰੀਆ। ਅਸੀਂ ਇਹੀ ਆਏ ਸੀ ਵੀ ਇਹ ਸਾਰਾ ਏਰੀਆ ਨਹਿਰ 'ਤੇ ਹੁਣ ਛੋਟੀ ਛੋਟੀ ਸ਼ਿਕਾਇਤਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਇਹਨੂੰ ਕਿੱਦਾਂ ਹੋਰ ਸੇਫ ਕੀਤਾ ਜਾਏ। ਸਾਡੇ ਕਮਿਸ਼ਨਰ ਸਾਹਿਬ ਵੀ ਆ ਰਹੇ ਆ। ਅਸੀਂ ਸੋਚ ਰਹੇ ਵੀ ਇਸ ਨਹਿਰ 'ਤੇ ਇੱਕ ਪੁਲਿਸ ਪੋਸਟ ਬਣਾਈ ਜਾਵੇ, ਚੌਂਕੀ ਬਣਾਈ ਜਾਵੇ, ਤਾਂ ਕਿ ਉਹਦੇ ਥੋੜ੍ਹਾ ਜਿਹਾ ਲੋਕਾਂ ਦੀ ਰਾਖੀ ਕੀਤੀ ਜਾਵੇ।
ਤੁਹਾਨੂੰ ਲੱਗਦਾ ਕਿ ਉਸ ਦਿਨ ਥੋੜੀ ਜਿਹੀ ਵੱਧ ਮੁਸਤੈਦੀ ਹੋ ਜਾਂਦੀ ਤਾਂ ਸ਼ਾਇਦ ਘਟਨਾ ਬਚਾਈ ਜਾ ਸਕਦੀ ਸੀ?
ਹਾਂ, ਇੱਕ ਤਾਂ ਉਸ ਦਿਨ ਧੁੰਦ ਕਰਕੇ ਸੀ, ਕੁਛ ਜਿਹੜਾ ਮੁੰਡੇ ਨੂੰ ਉਹਨਾਂ ਨੇ ਬੁਲਾਇਆ ਸੀਗਾ ਪੈਸੇ ਲਈ, ਅਗਰ ਉਹ ਥੋੜ੍ਹੀ ਜਿਹੀ ਕਿਸੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੰਦਾ ਤਾਂ ਉਸੇ ਦਿਨ ਮੁੰਡੇ ਸ਼ਾਇਦ ਫੜੇ ਜਾਂਦੇ।
ਨਹੀਂ, ਪਰ ਉਹ ਤਾਂ ਕਹਿ ਰਿਹਾ ਕਿ ਮੈਂ ਗਿਆ ਸੀਗਾ, ਸਸਪੈਂਡ ਵੀ ਹੋਏ ਨੇ ਮੁਲਾਜ਼ਮ ਤੁਹਾਡੇ, ਉਹ ਕਹਿ ਰਿਹਾ ਕਿ ਉਹਨਾਂ ਦੇ ਵੱਲੋਂ ਸਖਤ ਮੁਸਤੈਦੀ ਕੀਤੀ ਨਹੀਂ ਗਈ।
ਨਹੀਂ ਨਹੀਂ ਸਖਤ ਨਹੀਂ, ਮੈਂ ਜਿਸ ਜਿਸ ਕਾਲ ਤੋਂ ਜਦੋਂ ਉਹਨੂੰ ਉਹਦੇ ਦੋਸਤ ਨੂੰ ਬੁਲਾਇਆ ਗਿਆ, ਉਹ ਜਿਹੜਾ ਜਿਹੜਾ ਪੁਲਿਸ ਯਾਰ ਦੋਸਤ ਪੈਸੇ ਲੈ ਕੇ ਆਣਾ ਸੀ ਆਉਣਾ ਸੀ, ਜੇ ਉਹ ਪੁਲਿਸ ਨੂੰ ਠੀਕ ਟਾਈਮ 'ਤੇ ਇਨਫੋਰਮੇਸ਼ਨ ਦਿੰਦਾ ਤਾਂ ਸ਼ਾਇਦ ਉਹ ਛੇਤੀ ਫੜੇ ਜਾਂਦੇ।
ਹੂੰ ਪਰ ਪੁਲਿਸ ਸੋਸ਼ਲੀ ਕੀ ਸੋਚਦੀ ਹੈ? Is it right ਕਿ ਕਾਰਾਂ ਆਉਂਦੀਆਂ ਇੱਥੇ, ਨੌਜਵਾਨ ਆਉਂਦੇ ਨੇ, ਮੁੰਡੇ ਕੁੜੀਆਂ, ਹੁਣ ਵੀ ਅਸੀਂ ਦੇਖਿਆ, ਅਸੀਂ ਸਵੇਰ ਤੋਂ ਇੱਥੇ ਮੀਡੀਆ ਵੀ ਇੱਥੇ ਹਾਜ਼ਰ ਸੀਗਾ, ਬਹੁਤ ਸਾਰੇ ਆਉਂਦੇ ਨੇ ਇੱਥੇ, ਪੁਲਿਸ ਕਿਸ ਪੱਖੋਂ ਦੇਖਦੀ ਹੈ? ਸੋਸ਼ਲ ਐਸਪੈਕਟ ਦੀ ਗੱਲ ਕਰ ਰਿਹਾ ਮੈਂ।
ਨਹੀਂ, ਅੱਜ ਕੱਲ੍ਹ ਜਿਹਨੇ ਹੈਗੇ ਆ ਮੁੰਡੇ ਜਿਨ੍ਹਾਂ ਦੀ ਏਜ ਏਟੀਨ, ਉਹਨਾਂ ਨੂੰ ਰੋਕ ਤਾਂ ਨਹੀਂ ਸਕਦੇ, ਪਰ ਉਹਨਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਜਿੱਥੇ ਸੁੰਨਸਾਨ ਜਗ੍ਹਾ 'ਤੇ ਕੋਈ ਹਨੇਰੇ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ। ਬਾਕੀ ਇੱਥੇ ਲਾਈਟ ਦਾ ਬੰਦੋਬਸਤ ਅਸੀਂ ਲੱਗੇ ਹਾਂ ਸਾਰੀ ਕੋਸ਼ਿਸ਼ ਕਰਕੇ ਕਾਰਪੋਰੇਸ਼ਨ ਨਾਲ ਸਾਰੀ ਸਟਰੀਟ ਲਾਈਟ ਲਵਾਈ ਹੈ ਅਤੇ ਚੌਂਕੀ ਵਗੈਰਾ ਬਣਾਈ ਹੈ ਅਤੇ ਗਸ਼ਤ ਹੋਰ ਵਧਾਵਾਂਗੇ। ਸਾਡੀ ਕਮਿਸ਼ਨਰੇਟ ਪੁਲਿਸ ਵੀ ਵਧਾ ਰਹੀ ਹੈ ਅਤੇ ਜਗਰਾਉਂ ਪੁਲਿਸ ਵੀ ਦਿਹਾਤੀ, ਅਸੀਂ ਨਾਲੋਂ ਨਾਲ ਲੱਗ ਕੇ ਦੋਨੋਂ ਪਾਸੇ ਫੋਰਸ ਇੱਥੇ ਵਧਾ ਰਹੇ ਹਾਂ।
ਗ੍ਰਿਫਤਾਰੀਆਂ ਦਾ ਥੋੜਾ ਦੱਸ ਦਿਓ ਜੇ ਤੁਹਾਨੂੰ ਪਤਾ ਹੈ ਤਾਂ।
ਉਹ ਨਹੀਂ, ਉਹਨਾਂ ਬਾਰੇ ਉਹਨਾਂ ਨੂੰ ਜ਼ਿਆਦਾ ਦੱਸ ਸਕਦੇ ਆ ਤੁਹਾਨੂੰ।
ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ACP WEST ਸਾਨੂੰ ਦੱਸ ਰਹੇ ਸੀਗੇ ਕਿ ਇੱਥੇ ਮੁਸਤੈਦੀ ਹੋਰ ਵਧਾ ਦਿੱਤੀ ਜਾਊਗੀ ਔਰ ਇਸ ਸੜਕ ਦੇ ਉੱਤੇ ਹੁਣ ਹੋਰ ਨਾਕੇਬੰਦੀ ਕੀਤੀ ਜਾਊਗੀ ਜਾਂ ਪੁਲਿਸ ਦੇ ਵੱਲੋਂ ਹੋਰ ਮੁਸਤੈਦੀ ਜਿਹੜੀ ਹੈ ਉਹ ਵਧਾਈ ਜਾਏਗੀ। ਕੈਮਰਾ ਪਰਸਨ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਈਸੇਵਾਲ, ludhiana.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।